ਦੋਸਤੋ, ਆਹ ਦਰਵਾਜ਼ੇ ਪੁਰਾਣੇ ਪੰਜਾਬ ਦੀ ਯਾਦ ਦਵਾ ਦਿੰਦੇ ਆ। ਜਿਸ ਪਿੰਡ ਦੇ ਵਿੱਚ ਵੀ ਹੈਗੇ ਆ, ਲੋਕਾਂ ਨੇ ਬੜੇ ਸਾਂਭ ਕੇ ਰੱਖੇ ਹੋਏ ਨੇ ਇਹ ਦਰਵਾਜ਼ੇ, ਪੂਰੇ ਰੰਗ ਕਰਵਾ ਕੇ, ਪੂਰੀ ਇਹਨਾਂ ਦੀ ਡੈਸ਼ ਕੱਢ ਕੇ ਰੱਖੀ ਹੋਈ ਹੈ। ਤੇ ਇਹਨਾਂ ਦੇ ਥੱਲੇ ਜਦੋਂ ਬਜ਼ੁਰਗ ਬੈਠਦੇ ਆ ਤੇ ਇਹ ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦੇ ਆ, ਕਿਉਂਕਿ ਇਹ ਪਿੰਡ ਦੇ ਹਰ ਮੁੱਖ ਦਵਾਰ ਤੇ ਮਿਲਦੇ ਸੀ ਆਪਾਂ ਨੂੰ, ਵੀ ਜਦੋਂ ਵੀ ਕੋਈ ਆਉਂਦਾ ਜਾਂ ਜਾਂਦਾ ਤੇ ਇੱਥੇ ਬੈਠੇ ਬਜ਼ੁਰਗਾਂ ਦੀ ਨਜ਼ਰ ਹੁੰਦੀ ਵੀ ਕੌਣ ਪਿੰਡ ਦੇ ਵਿੱਚ ਵੜ ਗਿਆ ਤੇ ਕੌਣ ਪਿੰਡ ਦੇ ਵਿੱਚੋਂ ਨਿਕਲ ਗਿਆ। ਤੇ ਇਹ ਬਹੁਤ ਫਾਇਦੇ ਹੁੰਦੇ ਸੀ ਇਹਨਾਂ ਦੇ, ਪਰ ਹੁਣ ਕਈ ਕਈ ਪਿੰਡਾਂ ਦੇ ਵਿੱਚ ਰਹਿ ਗਏ ਨੇ ਤੇ ਇਹ ਸਮੇਂ ਦੇ ਹਿਸਾਬ ਨਾਲ ਚੇਂਜ ਹੋ ਗਏ, ਕਿਉਂਕਿ ਜਗ੍ਹਾ ਥੋੜ੍ਹੀ ਰਹਿ ਗਈ ਪਿੰਡਾਂ ਦੇ ਵਿੱਚ ਤੇ ਲੋਕਾਂ ਨੇ ਇਹ ਸਾਂਭੇ ਨਹੀਂ ਗਏ ਤੇ ਲੋਕਾਂ ਨੇ ਇਹ ਢਾਹ ਤੇ। ਵੀ ਕਈ ਪਿੰਡਾਂ ਨੇ ਸਾਂਭੇ ਹੋਏ ਆ। ਆਹ ਦੇਖੋ, ਜਿਵੇਂ ਲਿਖਿਆ ਹੋਇਆ ਜੀ ਆਇਆਂ ਨੂੰ, ਜੋ ਵੀ ਆਉਂਦਾ ਪਿੰਡ ਦੇ ਵਿੱਚ ਪਹਿਲਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ, ਜੀ ਆਇਆਂ ਨੂੰ।